ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਅਭੇਵਾ, ਅਪਰੰਪਰ ਅਲਖ ਅਭੇਵਾ। ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਸੋ ਸਤਿਗੁਰ ਧੰਨ ਧੰਨ, ਜਿਨ ਕਰਮ ਗੜ ਤੋੜਿਆ। ਸੋ ਸਤਿਗੁਰ ਧੰਨ ਧੰਨ, ਜਿਨ ਕਰਮ ਗੜ ਤੋੜਿਆ। ਸੋ ਸਤਿਗੁਰ ਵਾਹ ਵਾਹ, ਜਿਨ ਹਰ ਸੁਖ ਤੋੜਿਆ। ਸੋ ਸਤਿਗੁਰ ਧੰਨ ਧੰਨ, ਜਿਨ ਪਰਮ ਗੜ ਤੋੜਿਆ। ਸੋ ਸਤਿਗੁਰ ਵਾਹੋ ਵਾਹੋ, ਜਿਨ ਹਰਿ ਸਿਉ ਜੋੜਿਆ। ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ। ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ। ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ। ਮਹਾਰੋਗ ਵਿਕਰਾਲ ਤਿਨ ਕੇ ਬਿਦਾਰੂ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ। ਮਹਾਰੋਗ ਵਿਕਰਾਲ ਤਿਨ ਬਿਦਾਰੂ। ਮਹਾਰੋਗ ਵਿਕਰਾਲ ਤਿਨ ਬਿਦਾਰੂ। ਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰ ਪਾਰ ਬ੍ਰਹਮ ਪਰਮੇਸ਼ਰ। ਅਪਰੰਪਰ ਅਲਖ ਅਭੇਦ, ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ। ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ।
ਨ ਜਾਏ ਮਾ
ਕਹੀ ਨ ਜਾਏ।
ਗੁਰ ਸਮਰੱਥ ਗੁਰ ਸਮਰੱਥ।
ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਜਿਤਾ ਜਨਮ ਅਪਾਰ ਆਪ ਪਛਾਨਿਆ, ਆਪ ਪਛਾਨਿਆ। ਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਅਭੇਦ, ਮਹਿਮਾ
ਕਹੀ ਨ ਜਾਏ, ਮਹਿਮਾ ਕਹੀ ਨ ਜਾਏ।
ਗੁਰ ਸਮਰੱਥ
ਦੇਵ, ਗੁਰ ਸਮਰੱਥ ਦੇਵ,
ਗੁਰ ਸਮਰੱਥ
ਦੇਵ, ਗੁਰ ਸਮਰੱਥ
ਕਹੀ ਨ ਜਾਏ,
ਕਹੀ ਨ ਜਾਏ।
ਗੁਰ ਸਮਰੱਥ ਦੇਵ, ਗੁਰ ਸਮਰੱਥ ਗੁਰ ਸਮਰੱਥ ਦੇਵ, ਗੁਰ ਸਮਰੱਥ। ਸੋ ਗੁਰੂ ਰੂਪ ਸੁਭਾਈ ਸਾਧ ਸੰਗਤ ਜੀ, ਆਪ ਸਰਬੱਤ ਸਿੱਖ ਸੰਗਤਾਂ ਮਾਈ ਭਾਈ ਵੱਡੇ ਭਾਗਾਂ ਵਾਲੇ ਹੋ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਵਾਸਤੇ ਸਤਿਗੁਰੂ ਜੀ ਦੇ ਦਰ ਘਰ ਦੀ ਹਾਜ਼ਰੀ ਭਰ ਕੇ ਆਪਣੇ ਜੀਵਨ ਦੀਆਂ ਇਹਨਾਂ ਅਮੋਲਕ ਘੜੀਆਂ ਨੂੰ ਸਫਲਾ ਕਰ ਰਹੇ ਹੋ। ਸੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੌਵੇਂ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਪੁਰਬ ਹੈ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਗੁਰੂ ਮਹਾਰਾਜ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਸੋਲਾਂ ਸੌ ਇੱਕੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ, ਇਹਨਾਂ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਅਵਤਾਰ ਧਾਰਿਆ। ਔਰ ਜਦੋਂ ਇਹ ਜਦੋਂ ਖਬਰ, ਜਦੋਂ ਇਹ ਗੱਲ ਛੇਵੇਂ ਪਾਤਸ਼ਾਹ ਜੀ ਨੂੰ ਅੰਮ੍ਰਿਤ ਵੇਲੇ ਦੀਵਾਨ ਦੇ ਵਿੱਚ ਸੰਗਤਾਂ ਨੇ, ਗੁਰਸਿੱਖਾਂ ਨੇ ਆ ਕੇ ਦੱਸੀ, ਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਮੇਰੇ ਛੇਵੇਂ ਪਾਤਸ਼ਾਹ ਜੀ ਜਦ ਆਪਣੇ ਸੁਪੁੱਤਰ ਨੂੰ, ਪੰਜਵੇਂ ਸੁਪੁੱਤਰ ਨੂੰ ਜਾ ਕੇ ਚੁੱਕਦੇ ਨੇ, ਔਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੁਪੁੱਤਰ ਦੇ ਅੱਗੇ ਆਪਣਾ ਸੀਸ ਨਿਵਾ ਦਿੱਤਾ। ਆਖੋ ਸਤਿਨਾਮ। ਤੇ ਸਾਧ ਸੰਗਤ, ਗੁਰਸਿੱਖ ਪਿਆਰੇ ਵੀ ਕੋਲ ਸਨ, ਸੰਗਤਾਂ ਵੀ, ਹੋਰ ਪਰਿਵਾਰਕ ਮੈਂਬਰ ਵੀ। ਜਦੋਂ ਫਿਰ ਬਾਅਦ ਦੇ ਵਿੱਚ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ, ਆਪ ਜੀ ਨੇ ਆਪਣੇ ਬਾਲਕ ਦੇ ਅੱਗੇ ਸੀਸ ਕਿਉਂ ਨਿਵਾਇਆ? ਤੇ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਕਿ ਅੱਜ ਤਾਂ ਅਸੀਂ ਸੀਸ ਨਿਵਾਇਆ, ਇੱਕ ਦਿਨ ਐਸਾ ਆਵੇਗਾ ਕਿ ਇਹਦੇ ਸੀਸ ਅੱਗੇ ਸਾਰੀ ਦੁਨੀਆ ਸੀਸ ਨਿਵਾਏਗੀ।
ਬੋਲੇ ਸੋ ਨਿਹਾਲ।
ਸੋ ਸਾਧ ਸੰਗਤ, ਆਪ ਇਤਿਹਾਸ ਤੋਂ ਜਾਣੂ ਹੋ ਕਿ ਕਿਵੇਂ ਸਤਿਗੁਰ ਪਾਤਸ਼ਾਹ ਜੀ ਹਿੰਦ ਦੀ ਚਾਦਰ ਬਣੇ, ਮਜਲੂਮਾਂ ਦੀ ਰੱਖਿਆ ਕੀਤੀ ਔਰ ਸਤਿਗੁਰਾਂ ਜੀ ਦੇ ਸੀਸ ਦੀ ਕੁਰਬਾਨੀ ਹੋਈ ਔਰ ਦਿੱਲੀ ਦੇ ਵਿੱਚ ਉਹ ਗੁਰਦੁਆਰਾ ਸਾਹਿਬ, ਪਾਵਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਇਕੱਲੇ ਸਿੱਖ ਨਹੀਂ, ਹਿੰਦੂ ਵੀ, ਮੁਸਲਮਾਨ ਵੀ, ਈਸਾਈ ਵੀ, ਜੈਨੀ, ਬੋਧੀ ਸਾਰੇ ਆ ਕੇ ਸਤਿਗੁਰਾਂ ਦੇ ਦਰ ਤੇ ਸੀਸ ਨਿਵਾਉਂਦੇ। ਸੋ ਸਾਧ ਸੰਗਤ, ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਸਾਹਿਬ ਵੱਲੋਂ ਲੱਖ ਲੱਖ ਵਧਾਈਆਂ ਹੋਣ। ਆਓ ਇੱਕ ਦੋ ਮਿੰਟ ਦੀ ਹਾਜ਼ਰੀ ਸਿਮਰਨ ਕਰ ਲਈਏ ਆਪਾਂ, ਉਸ ਤੋਂ ਬਾਅਦ ਆਨੰਦ ਸਾਹਿਬ ਦਾ ਜਾਪ ਹੋਵੇਗਾ ਜੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗਹਿ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰਹੁ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਹੀ ਮਹਿਮਾ ਵਰਣ ਨ ਸਕਹੁ, ਤੂੰ ਠਾਕੁਰ ਊਚ ਭਗਵਾਨਾ। ਸੋ ਕੋ ਤਨ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕਰ, ਜਨਮ ਮਰਨ ਦੁਖ ਜਾਇ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰਾ ਮਨ ਹਰ ਹਰ ਸ਼ਾਂਤ ਵਸਾਈ, ਤਿਸਨਾ ਅਗਨ ਬੁਝੀ ਖਿਨ ਅੰਤਰ। ਗੁਰ ਮਿਲਿਆ ਸਭ ਭੁਖ ਗਵਾਈ। ਰਹਾਉ। ਹਰ ਗੁਣ ਗਾਵਾ ਜੀਵਾ ਮੇਰੀ ਮਾਈ, ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਹਉ ਹਰ ਪ੍ਰਭ ਪਿਆਰਾ ਢੂੰਡ ਢੁੰਢਾਈ, ਸਤ ਸੰਗਤ ਮੇਲ ਹਰ ਰਸ ਪਾਈ। ਧੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰ ਨਾਨਕ ਤੁਠਾ ਮਿਲੈ ਹਰ ਭਾਈ। ਧੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰ ਨਾਨਕ ਤੁਠਾ ਮਿਲੈ ਹਰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।